ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਆ ਬਾਈ ਸਾਰੇ ਠੀਕ ਠਾਕ ਹੋਏਗੇ। ਜੋ ਜੀ ਪ੍ਰਮਾਤਮਾ ਦੀ ਕਿਰਪਾ ਗੱਲ ਕਰੀ, ਅੱਜ ਕੰਪੈਨ ਚੱਲਦੀ, ਤੂੜੀਆ ਕੱਟ ਰਹੇ ਤੇ ਬਾਈ ਵੱਡਿਆ ਵਾ ਪਹਿਲਾਂ ਲੇਬਰ ਗੱਲ ਹੋਰ ਗਾ ਬਾਈ ਕਿਸੇ ਦਾ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਵਧੀਆ ਬਾਜੀ ਠੀਕ ਹੈ।
ਕੱਢਿਆ ਮੈਂ ਜੀ, ਕੋਈ ਨਹੀਂ ਵੱਡਿਆ ਬਾਈ,
ਹਾਂ ਵੱਡਿਆ ਵਾ।
ਕੱਢਦੇ ਜੀ ਕੋਈ। ਕੀ ਹਾਲ ਹੈ? ਹੋਰ ਠੀਕ ਹੈ? ਨਰਮ ਤਾਂ ਨਹੀਂ ਹੈ?
ਹਾਂ ਨਰਮਾ ਫਿਰ ਯਾਰ ਚੱਕ ਜਾ ਕੇ
ਨਰਮਾ ਨੁਕਸਾਨ ਹੋਆ ਥੋੜਾ ਜਿਹਾ ਹੋਰ, ਬਸ ਸੁੱਕਿਆਂ ਦੇ ਵੀ ਪੂਰਾ ਆਇਓ ਤੇ ਗਹਿਰੇ ਚੱਕਿਆਂ ਦੇ ਭੁਰ ਰਿਆ ਦੇ ਜਿਹੜਾ। ਚਲੋ ਹੋਰ ਸੁਣਨੀ ਆ?
ਹਾਂ ਠੀਕ ਹੈ,
ਠੀਕ ਹੈ, ਵਧੀਆ ਯਾਰ।
ਤੂੜੀਆ ਬਣਾ ਰੱਖੀ ਜੀ ਮਸ਼ੀਨ।
ਚੱਲ ਵਧੀਆ।
ਭਾਈ ਕਹਿ ਰਿਹਾ ਪੰਜ ਵਿੱਘੇ ਕੱਢਣਾ ਹੁੰਦਾ।
ਮੇਰਾ ਬਾਈ ਮੈਂ ਚੱਲ ਕੱਢ ਦੇ, ਨਿਕਲ ਜਾਏਗਾ। ਅੱਜ ਅੱਜ ਕਿਹੜਾ ਧੂਪ ਧੱਪ ਦੀ ਟਾਈਮ ਕਿਲੋ ਚੱਲ ਜਾਏਗਾ ਕੰਮ।
ਹਾਂ, ਉੱਪਰ ਜੇਗਾ।
ਹੋਰ ਵੀਰ ਕੀ ਹਾਲ ਹੈ?
ਹਾਂ ਜੀ ਵਧੀਆ ਜੀ।
ਹੈ ਠੀਕ ਹੈ।
ਹਾਂ ਵਧੀਆ।
ਇਹ ਜੇ ਦਾਣੇ ਦੂਣੇ ਰਾਇਆ ਬਾਈ, ਰਾਇਆ ਤੋੜੀਆ। ਚੱਲ ਪੰਦਰਾਂ ਸੌ ਨੌ ਜੀਰੀ ਦੀ ਸਮਾ ਧਿਆਨੇ ਇਹ ਬਲਾ ਲੈ ਤੋੜੀਆ ਹੋ ਗਿਆ। ਇਹ ਅੱਗੇ ਮੱਕੀ ਲਾਓ, ਦੇਖੋ ਕਿਆ ਬੀਜਾ ਸੂਰਜਮੁਖੀ, ਕੋਈ ਨਾ ਕੋਈ ਤਿੰਨ ਫਸਲਾਂ ਹੋ ਜਾਏਗੀਆਂ। ਆ ਗਏ ਦੇ ਬਾਈ ਖੇਤ ਆਪਾਂ ਮਸ਼ੀਨ ਚੱਲਦੀ ਕਰਾ ਕੇ। ਇਹ ਬਾਈ ਆਪਣਾ ਲੇਟ ਜੀਰੀ ਵਾਲਾ ਖੇਤ ਆ, ਆਪਾਂ ਨੇ ਇੱਧਰ ਹੀ ਰੱਖ ਲਿਆ ਤਾਂ ਵਿਹਲਾ। ਜੀਰੀ ਵੱਡੇ ਦੇ ਬਾਅਦ ਗੰਨਾ ਬੀਜਣੇ ਕੀ ਸਲਾਹ ਹੈ ਅੰਮਾ।
ਆਪਾਂ ਨੇ ਮਾ ਸੁਪਰ ਸੀਡਰ ਮਾਰ ਕੇ ਅੱਗ ਨਹੀਂ ਲਾਈ ਦੀ ਇਤਰੀ, ਫਰੌਣੀ ਕਰਦੀ ਦੀ ਇਸਕੀ। ਇਹ ਫਿਰ ਮਾਰਾਂ ਬਾਈ ਸੁਪਰ ਸੀਡਰ ਇੱਕ ਵਾਰੀ ਮਾਰ ਗਿਆ, ਫਿਰ ਪਲਾਉ ਮਾਰੇਂਗੇ ਇਸਮਾ। ਪਰਾਲੀ ਹੈ ਕਿਤੇ ਕਿਤੇ, ਉਹ ਢੇਰੀਆਂ ਜੀਆਂ ਖਿੰਡ ਜਾਏਗੀਆਂ। ਜੀਰੀ ਤੂੜਾਂ ਵਾਲੀ ਦੀ ਮੈਂ ਗਿਰੀ ਵੀ ਵੱਡੀ ਦੀ, ਤਾਂ ਕਰਕੇ ਢੇਰੀਆਂ ਜੀ ਦੀਆਂ ਅੱਗ ਲਾਈ ਨਹੀਂ ਹੈ। ਇੱਕ ਵਾਰੀ ਉਹ ਦਬ ਜੀ ਗਈ ਮਿੱਟੀ ਮੈਂ, ਪਰਾਲੀ ਜੀ ਗਲ ਜੇਗੀ ਦੋ ਚਾਰ ਦਿਨ ਮਾ, ਫਿਰ ਬਣਾ ਦੇਂਗੇ ਐਨ ਖੇਤ ਨੂੰ ਇਹਨੂੰ ਵਧੀਆ। ਦਿਖਾਵਾਂ ਬਾਈ ਤੁਹਾਨੂੰ, ਬਣੇ ਰਹੋ ਆਪਣੀ ਵੀਡੀਓ ਗੱਲ। ਬਾਈ ਪੂਰਾ ਪਰਾਲੀ ਵਾਲਾ ਖੇਤ ਐ ਟੈਟ, ਦੂਏ ਲੋਮਾ ਦੋਏ ਲੀਵਰ ਥੱਲੇ ਗੇਰ ਗਏ। ਐਨ ਵਧੀਆ ਚੱਲ ਰਿਹਾ ਬਾਈ ਟਰੈਕਟਰ, ਦੇਖੋ ਕੋਈ ਚੱਕਰ ਨਹੀਂ, ਕੋਈ ਪਰਵਾਹ ਨਹੀਂ। ਐਨ ਬਾਹੀ ਦੇ ਬਾਅਦ ਮੀਂਹ ਮੂੰਹ ਪੈ ਗਿਆ, ਤੱਪੜ ਹੋਇਆ ਵਾ ਖੇਤ ਐਨ, ਪਰਾਲੀ ਵੀ ਫੁੱਲ ਐਨ ਖੇਤ ਮਾ, ਦੋਏ ਲੀਵਰ ਥੱਲੇ ਗੇਰੇ ਵੇ ਐਨ। ਲੈ ਵੀ ਰੋਟੀ ਖਾਣ ਚਲੇ ਗਿਆ ਤਾਂ ਮੈਂ, ਹਾਂ ਰੋਟੀ ਰੋਟੀ ਖਾ ਗਿਆ, ਵਾ ਘਰਾਂ ਚੱਲਦਾ ਟਰੈਕਟਰ। ਦੇਖਿਓ ਬਾਈ ਬਣ ਜੇਗਾ ਖੇਤ, ਉਹ ਜਿਹੀਆਂ ਔਲੀਆਂ ਪੈਂਦੀਆਂ ਕਿ ਨਾ, ਪਲੋ ਪਲੂ ਮਾਰ ਗਿਆ। ਜਿੱਥੇ ਢੇਰੀਆਂ ਜੀਆਂ ਨਾ ਉੱਥੇ ਥੋੜੀ ਪਰਾਲੀ ਜ਼ਿਆਦਾ, ਹੁਣ ਤਾਂ ਠੀਕ ਬਣ ਗਿਆ। ਤਿੰਨ ਚਾਰ ਦਿਨ ਲੰਘਾ ਦੇ ਆ, ਜਿਹੜੀ ਤਲੇ ਦਬ ਗਈ ਪਰਾਲੀ ਉਹ ਮਤਲਬ ਗਲ ਜੀ ਜਾਏਗੀ, ਨਾਲੇ ਧੁੱਪ ਲੱਗ ਜੇਗੀ ਥੋੜੀ ਬਹੁਤੀ ਨੂੰ ਖੇਤ ਨੂੰ। ਲਓ ਜੀ ਨਿਬੜ ਗਿਆ ਬਾਹੀ ਵਾਲਾ ਕੰਮ, ਧੋਏਗੇ ਆਪਾਂ ਸੁਪਰ ਸੀਡਰ ਨੂੰ ਬਾਈ, ਨੂੰ ਪਲਾਉ ਕਰਕੇ ਕਰਾਂਗੇ ਤਿਆਰ। ਦੋ ਕੁ ਦਿਨ ਪਿਆ ਰਹਿਣ ਦੇ ਆ, ਇਹਦੀ ਪਰਾਲੀ ਵਿੱਚ ਰਲ ਗਈ, ਉਹ ਸਾਰੀ ਬੋਦੀ ਜੀ ਹੋਈ ਵੀ ਹੈ, ਕੁਛ ਐਨ ਦਬ ਜੀ ਜਾਏਗੀ। ਬਾਈ ਸਪਰੇਅ ਕਰੀ ਦੀ ਅੱਜ, ਚਾਰ ਦਿਨ ਹੋ ਗਏ ਇਸ ਮਾ ਕਣਕ ਮਾ ਜਾਨ ਜੀ ਪੈ ਗਈ ਕਣਕ ਮਾ, ਇਹ ਨਾ ਪਾਣੀ ਗਿਲ ਦਬ ਗਈ ਦੀ ਕਣਕ ਆਪਣੇ ਵਾ, ਬਰਸਾਤ ਕੇ ਪਾਣੀ ਗਿਲ ਪੀਲੀ ਪੈ ਗਈ ਤੀ ਕਣਕ ਆਪਣੇ ਵਾ, ਡਾਕਰ ਖੇਤ ਜ਼ਿਆਦਾ।
ਚੱਲ ਗਈ ਧੁਆਈ ਬਾਈ। ਰੂਟਾਵੇਟਰ ਬਣਾ ਅਮਨ ਪਾ ਗਿਆ ਵਾ, ਅਮਨ ਕਰ ਰਿਹਾ ਗੰਨੇ ਵਾਲੇ ਖੇਤ ਤਿਆਰ। ਮੈਂ ਚੱਲ ਇਸ ਗੱਲ ਰਗੜਦੇ ਆ ਪਰਾਲੀ ਜੀ ਨੂੰ, ਨਾਲੇ ਐਨ ਬਣਾ ਦੀ ਨਾ ਰੂਟਾਵੇਟਰ ਕੇ ਲਈ ਉਹ ਗੱਲ ਵੀ ਨਹੀਂ ਬਣੇ ਦੀ। ਟਰੈਕਟਰ ਵੀ ਧੋਦੇ ਆ ਕਰਦਾ ਜਾਂ ਗਿਰ ਗਿਆ। ਓ ਵਾਹਿਗੁਰੂ। ਲੈ ਵੀ ਆ ਕੇ ਤੇ ਕੰਮ ਕਰਨ ਨਿਬੇੜ ਕੇ ਟਰੈਕਟਰ ਲਾਏ ਤੇ ਧੋ ਧੂ ਕੇ ਅੰਦਰ ਆਪਾਂ ਕਿਹੜਾ ਮਾਰਨ। ਲੇਬਰ ਲੱਦ ਰਹੀ ਹੈ ਗੰਨਾ ਅਮਨ ਦਾ। जो आपकी जान लेंगे रे इसकी है, छोटा जा ट्रैक्टर है, जान लेंगे इसकी बेचारे की।
छोटा जा कहाँ है,
हाँ,
बहुत बड़ा ट्रैक्टर है,
बड़ी ट्राली पा दी आज जिसके पीछे कर दी लोड फुल।
नौ लाख रुपया खा गया है, छोटा है।
कै ਲੱਖ खा गया?
बोलता है आठ लाख अस्सी हजार।
ਅੱਠ ਲੱਖ ਅੱਸੀ ਹਜ਼ਾਰ खा गया है। खाए थोड़ी है, लाए हैं। अपोलो के टायर हैं भाई चारों इसमें, पीछे तेरह के हैं, ਮੂਹਰੇ ਅੱਠ ਤੇਰਾਂ ਕੇ हैं। ਵੇਟ ਪਾਏ ਵੇ ਮੂਹਰੇ ਤੀਹ ਤੀਹ ਕਿਲੋ ਵਾਲੀ ਅੱਠ ਪਲੇਟਾਂ। ਬੱਟਾ ਸਰਹੰਦ ਤੇ ਹੀ ਲਿਆਏ ਤੇ ਆਪਾਂ ਟੋਚਨ ਪਾਣੇ ਨੂੰ ਪਿੰਨਾ ਇਸਮਾ। ਸਾਇਲੈਂਟ ਜਿਹਾ ਟਰੈਕਟਰ ਹੈ, ਬਹੁਤ ਫੁਰਤੀ ਵਾਲਾ ਟਰੈਕਟਰ ਹੈ। ਪਿੱਛੇ ਵੀ ਲਾ ਦੇ ਤੇ ਵੇਟ ਅਠਤਾਲੀ ਅਠਤਾਲੀ ਕਿਲੋ ਵਾਲੀ ਪਿੱਛੇ ਹੈ। ਵਾਹਿਗੁਰੂ। ਆ ਗਿਆ ਗੰਨਾ ਕਿ ਹੋਰ ਵੀ ਹੈ?
और कितना लगेगा?
ਹੋਰ ਬਾਈ ਮਾਂ ਜਵਾਕ ਕੀ ਜਾਨ ਲਏਂਗੇ, ਕਿੱਡੀ ਟਰਾਲੀ ਜੋੜੀ ਕੇ ਪਿੱਛੇ।
ਇਹ ਲਾਲਾ ਜਿਹਾ ਜੋਰੇ ਮਾਰਦਾ।
ਅੱਠ ਸੌ ਪੰਜਾਹ ਅੱਠ ਸੌ ਪੰਜਾਹ ਜ਼ੋਰ ਘੱਟ ਮਾਰਾ ਹੈ। ਲਾਈਟਾਂ ਬਲ ਗਈਆਂ ਮਸ਼ੀਨ ਗੀਆਂ।
ਇਹ ਪੰਜ ਮਿੰਟ ਬਸ ਦਾ ਕੰਮ ਕੰਮ ਹੀ ਆ
ਨਿਕਲ ਗਿਆ ਬਾਈ ਤੋੜੀਆ ਬਾਈ ਦਾ ਸਾਰਾ ਨਿਬੜ ਗਿਆ। ਆਪਾਂ ਇਹ ਲੇਟ ਕੰਮ ਕਾਰਜ ਕਰਕੇ ਮਸ਼ੀਨ ਚਲਦੀ ਕਰਾ ਕੇ ਚਲੇ ਗਏ ਤੇ ਆਪਾਂ। ਦੇਖ ਕਿਸ ਤਰ੍ਹਾਂ ਦੇਖ ਰਿਹਾ, ਵਿੱਚ ਵੜ ਜਾ ਕਦੇ, ਵਿੱਚ ਵੜ ਜਾ ਕਦੇ, ਵਿੱਚ ਵੜ ਜਾ ਮਹਾ, ਵਿੱਚ ਵੜ ਕੇ ਕੱਢ ਲੈ। ਨਿਕਲ ਗਿਆ ਸਾਰਾ, ਸਾਰਾ ਨਿਬੜ ਗਿਆ।
ਨਿਬੜ ਗਿਆ ਬਾਈ ਸਾਰਾ ਬਾਈ ਗਾ, ਲਾਈਟਾਂ ਬਲ ਗਈਆਂ, ਪਰਮਾਤਮਾ ਦੀ ਕਿਰਪਾ ਕਰ ਸੁੱਖ ਸਾਂਦ ਗਈ। ਬਾਰਾਂ ਕਿੱਲਿਆਂ ਦੇ ਕਰੀਬ ਤਾਂ ਥੋੜਾ ਬਰਸਾਤ ਪੈਣੇ ਕਰਕੇ ਵਿੱਚ ਖਰਾਬ ਹੋ ਗਿਆ ਤਾਂ ਤਿੰਨ ਕਿੱਲਿਆਂ ਨੂੰ ਪਾਣੀ ਲਾਤਾ ਤਾ ਨਾ, ਉਹ ਤਾਂ ਮਤਲਬ ਸੁੱਕੇ ਗਏ ਤੇ ਉਹਦਾ ਨਾਮ ਮਾਤਰੇ ਤੋੜੀ ਆ ਤਾਂ ਉਹਨਾਂ ਦਾ। ਪਰਮਾਤਮਾ ਬਾਈ ਚੜ੍ਹਦੀ ਕਲਾ ਰੱਖਿਆ, ਸਾਰਿਆਂ ਦੇ ਕੰਮਾਂ ਕਾਰਾਂ ਮਾ ਬਰਕਤ ਰੱਖਿਆ, ਇਸ ਕੰਮਕਾਰ ਚੱਲਦੇ ਰਹਿਣ ਬਾਈ ਸਾਰਿਆਂ ਕੇ, ਜੀਆਂ ਸੁੱਖ ਰਹਿ ਹਨਾ। ਮਿਲਾਂ ਬਾਈ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਬਾਈ ਸਾਰਿਆਂ ਦਾ। ਬੰਦਾ ਖੁਸ਼ ਹੈ ਆਪਣਾ ਤੋੜੀ ਵਾਲਾ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਬਾਈ ਬਹੁਤ ਬਹੁਤ ਵੀਡੀਓ ਦੇਖਣੇ ਵਾਸਤੇ, ਪੂਰੀ ਸਪੋਰਟ ਕਰੋ ਬਾਈ ਦੱਬ ਗਏ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਦੁਬਾਰੇ ਫੇਰ ਬਾਈ, ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਚੱਲਦੇ ਹਾਂ ਆਪਾਂ ਘਰ ਨੂੰ, ਮਸ਼ੀਨ ਵੀ ਹੋ ਗਈ ਆਪਣੀ ਵਿਹਲੀ, ਮਸ਼ੀਨ ਵੀ ਜਾਏਗੀ ਘਰੇ।